ਲੱਖਾਂ ਦਾ ਇਕੱਠ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੈ ਹੋਲੇ ਮਹੱਲੇ ਅ, ਦੌਰਾਨ। ਇਹ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਜਾਹੋ ਜਲਾਲ ਜਿਹੜਾ ਖਾਲਸੇ ਦਾ, ਤਾਂ ਪੈਰ ਰੱਖਣ ਦੀ ਵੀ ਜਗ੍ਹਾ ਅ, ਨਜ਼ਰ ਨਹੀਂ ਆ ਰਹੀ ਹੈ। ਤਾਂ ਚੜ੍ਹਦੀ ਕਲਾ ਦਾ ਸੁਨੇਹਾ ਦਿੰਦੀਆਂ ਹੋਈਆਂ ਤਸਵੀਰਾਂ ਦੇਖੀਆਂ ਜਾ ਸਕਦੀਆਂ ਨੇ। ਤਾਂ ਨਿਹੰਗ ਸਿੰਘਾਂ ਦੇ ਵੱਲੋਂ, ਨਿਹੰਗ ਸਿੰਘ ਜਥੇਬੰਦੀਆਂ ਦੇ ਵੱਲੋਂ ਮੁਹੱਲਾ ਸਜਾਇਆ ਜਾ ਰਿਹਾ, ਮੁਹੱਲਾ ਕੱਢਿਆ ਜਾ ਰਿਹਾ, ਪ੍ਰਦਰਸ਼ਨ ਕੀਤਾ ਜਾ ਰਿਹਾ, ਗੱਤਕਾ ਗੱਤਕੇ ਦੇ ਜੋਹਰ ਦਿਖਾਏ ਜਾ ਰਹੇ ਆ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵੱਲੋਂ ਸ਼ੁਰੂਆਤ ਕੀਤੀ ਗਈ ਸੀ ਹੋਲੇ ਮਹੱਲੇ ਦੀ। ਤਾਂ ਹੋਲਾ ਮਹੱਲਾ ਹਰ ਸਾਲ ਇਸੇ ਤਰੀਕੇ ਨਾਲ ਸਜਾਇਆ ਜਾਂਦਾ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ। ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਮਾਹੌਲ ਕੀ ਹੈ, ਕਿਸ ਤਰੀਕੇ ਦਾ ਅ, ਮਾਹੌਲ ਨਜ਼ਰ ਆ ਰਿਹਾ ਮੌਕੇ ਤੇ ਦੇਖਿਆ ਜਾ ਸਕਦਾ, ਕਿਉਂਕਿ ਅ, ਉਤਸ਼ਾਹ ਦੇਖਿਆ ਜਾ ਸਕਦਾ ਸੰਗਤ ਦੇ ਵਿੱਚ, ਉਤਸ਼ਾਹ ਜ਼ਬਰਦਸਤ ਜ਼ਬਰਦਸਤ ਹੈ। ਅ, ਘੋੜਿਆਂ ਤੇ ਸਵਾਰ ਹੋ ਕੇ ਨਿਹੰਗ ਸਿੰਘ ਪਹੁੰਚੇ ਹੋਏ ਨੇ, ਨਿਹੰਗ ਸਿੰਘ ਜਥੇਬੰਦੀਆਂ ਦਾ ਇਕੱਠ ਹੈ, ਹੋਰ ਵੀ ਸੰਗਤਾਂ ਦੂਰੋਂ ਦੂਰੋਂ ਪਹੁੰਚੀਆਂ ਹੋਈਆਂ ਨੇ, ਦੇਖਿਆ ਜਾ ਸਕਦਾ। ਮਾਤਾ ਜੀਤੋ ਜੀ ਦਾ ਅ, ਜੋ ਗੁਰਦੁਆਰਾ ਸਾਹਿਬ ਹੈ, ਤਾਂ ਉਧਰ ਨੂੰ ਸੰਗਤ ਅ, ਜਾ ਰਹੀ ਹੈ।